ਤੁਹਾਡਾ ਹੰਕਾਰ ਟੁੱਟ ਚੁੱਕਿਆ। ਕੇਜਰੀਵਾਲ ਸਾਹਿਬ, ਆ ਖਾਓ ਗਾਜਰ ਪਾ ਦੀ ਟਿੱਕੀ। ਤੇ ਆ ਸਾਡੇ ਮਾਨ ਸਾਹਿਬ, ਤੁਸੀਂ ਵੀ ਖਾਓ। ਓ ਖਾ ਲਓ, ਕੋਈ ਨਹੀਂ, ਹਾਰ ਜਿੱਤ ਹੁੰਦੀ ਰਹਿੰਦੀ ਹੈ, ਖਾ ਲਓ, ਖਾਓ। ਕੇਜਰੀਵਾਲ ਦੀਏ ਬੌਕਰੇ, ਖਾ ਲਾ। ਵਾਅਦਿਆਂ ਤੋਂ ਮੁੱਕਰੀ, ਇਰਾਦਿਆਂ ਤੋਂ ਮੁੱਕਰੀ, ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ। ਪੰਜਾਬ ਦੇ ਲੋਕਾਂ ਦੀਆਂ ਨੀਂਦਰਾਂ ਉਡਾਉਣ ਵਾਲੀ ਇਹ ਨਹੀਂ, ਸਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ। ਖਾ ਲਓ। ਓ ਖਾ ਲਾ ਕੇਜਰੀਵਾਲ ਦੀਏ ਬੌਕਰੇ, ਮਿੱਠਾ ਖਾ ਲਾ। ਲਓ ਕੇਜਰੀਵਾਲ ਸਾਹਿਬ, ਮੂੰਹ ਮਿੱਠਾ ਕਰ ਲਓ, ਗਾਜਰ ਪਾ ਦੀ ਟਿੱਕੀ ਆ, ਮੂੰਹ ਮਿੱਠਾ ਕਰੋ। ਕੇਜਰੀਵਾਲ ਸਾਹਿਬ ਖਾਓ, ਗਾਜਰ ਪਾ ਖਾਓ, ਤੁਹਾਡਾ ਹੰਕਾਰ ਟੁੱਟ ਚੁੱਕਿਆ। ਕੇਜਰੀਵਾਲ ਸਾਹਿਬ, ਆ ਖਾਓ ਗਾਜਰ ਪਾ ਦੀ ਟਿੱਕੀ। ਤੇ ਆ ਸਾਡੇ ਮਾਨ ਸਾਹਿਬ, ਤੁਸੀਂ ਵੀ ਖਾਓ, ਗਾਜਰ ਪਾ ਦੀ ਟਿੱਕੀ ਖਾਓ, ਖਾਓ, ਖਾਓ। ਇੰਨੀ ਹਾਰ ਭੈੜੀ ਨਹੀਂ ਹੋਣੀ ਕਿਸੇ ਦੀ ਜਿੰਨਾ ਤੁਹਾਡਾ ਵਿਸ਼ਵਾਸ ਟੁੱਟਿਆ। ਅਸੀਂ ਹੋਰ ਤਾਂ ਕੁਝ ਨਹੀਂ ਕਰ ਸਕਦੇ, ਕਮ ਸੇ ਕਮ ਮਿੱਠਾ ਤਾਂ ਖਵਾ ਸਕਦੇ ਹਾਂ। ਖਾਓ, ਇਹ ਗਾਜਰ ਪਾ ਦੀ ਟਿੱਕੀ ਖਾਓ। ਤੁਹਾਨੂੰ ਕਿੱਥੇ ਚੰਗੀ ਲੱਗਣੀ ਹੈ ਗਾਜਰ ਪਾ ਦੀ ਟਿੱਕੀ? ਤੁਹਾਨੂੰ ਤਾਂ ਅੱਜ ਆਥਣੇ ਨੀਂਦ ਨਹੀਂ ਆਉਣੀ, ਤੁਹਾਨੂੰ ਤਾਂ ਨੀਂਦ ਦੀ ਗੋਲੀ ਦੀ ਜ਼ਰੂਰਤ ਆ। ਤੁਸੀਂ ਤਾਂ ਅੱਜ ਰੱਜ ਕੇ ਸੌਂਗੇ। ਕੇਜਰੀਵਾਲ ਸਾਹਿਬ, ਤੁਹਾਡੀ ਜਿਹੜੀ ਪਾਰਟੀ ਸੀ ਆਮ ਆਦਮੀ ਪਾਰਟੀ, ਖੜੋ, ਆਮ ਆਦਮੀ ਪਾਰਟੀ ਵਾਲੇ ਮੂੰਹ ਮਿੱਠਾ ਕਰੋ। ਪੰਜਾਬ ਦੇ ਵਿੱਚ ਵੀ ਤੁਹਾਡੇ ਹਾਲਾਤ 2027 ਦੇ ਵਿੱਚ ਇੰਜ ਹੋਣੇ ਆ। ਤੁਹਾਡੀ ਜਿਹੜੀ ਸਰਕਾਰ ਸੀ, ਉਹ ਆਈ ਸੀ ਸਿਹਤ, ਸਿੱਖਿਆ, ਰੁਜ਼ਗਾਰ ਲੈ ਕੇ। ਕਹਿੰਦੀ ਸੀ ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦੀ ਆ, ਫ੍ਰੀ ਦੀਆਂ ਸਹੂਲਤਾਂ ਨਹੀਂ ਚਾਹੀਦੀਆਂ, ਐਮਐਲਏਆਂ ਦੇ ਨਾਲ ਗੱਡੀਆਂ ਨਹੀਂ ਚਾਹੀਦੀਆਂ। ਜਿਹੋ ਜਿਹੀ ਤੁਹਾਡੀ ਸੋਚ ਸੀਗੀ, ਆ ਗਾਜਰ ਪਾ ਦੀ ਟਿੱਕੀ ਤੁਸੀਂ ਹੱਕਦਾਰ ਸੀਗੇ ਇਹਦੇ। ਪਰ ਅਸਲ ਦੇ ਵਿੱਚ ਜਿੰਨਾ ਤੁਸੀਂ ਝਾੜੂ ਨਾਲ ਸਫਾਇਆ ਕਰਨਾ ਸੀ, ਉਦੋਂ ਜ਼ਿਆਦੇ ਤੁਸੀਂ ਭਰਾਵੋ, ਗੁੱਸਾ ਤੁਹਾਨੂੰ ਲੱਗੂਗਾ, ਗੰਦ ਪਾਤਾ ਸੀ। ਲੋਕਾਂ ਨੂੰ ਜੇਕਰ ਤੁਸੀਂ ਵਾਕਈ ਸਿਹਤ ਮੁਹੱਈਆ ਕਰਾਈ ਹੁੰਦੀ, ਤਾਂ ਮੈਂ ਸਭ ਤੋਂ ਪਹਿਲਾਂ ਕੇਜਰੀਵਾਲ ਨੂੰ ਇਹ ਕਹਿ ਦਾਂ ਕਿ ਜਿੰਨੀ ਪੰਜਾਬ ਦੇ ਲੋਕਾਂ ਦੀ ਬਦਅਸੀਸ ਲੱਗਦੀ ਆ, ਓਨੀ ਕਿਸੇ ਦੀ ਨਹੀਂ ਲੱਗਦੀ। ਤੁਹਾਨੂੰ ਬਦਅਸੀਸ ਲੈ ਕੇ ਬਹਿ ਗਈ ਜਿਨ੍ਹਾਂ ਦੇ ਪੁੱਤ ਚਿੱਟੇ ਦੇ ਨਾਲ ਖਤਮ ਹੋਏ ਆ ਤੁਹਾਡੀ ਸਰਕਾਰ ਦੇ ਵਿੱਚ। ਤੁਹਾਨੂੰ ਬਦਅਸੀਸ ਲੈ ਕੇ ਬਹਿ ਗਈ ਉਹਨਾਂ ਦੀ ਜਿਨ੍ਹਾਂ ਦੇ ਕੱਲੇ ਕੱਲੇ ਪੁੱਤ ਸੱਤ ਸਮੁੰਦਰੋਂ ਪਾਰ ਗਏ ਆ, ਕਿਉਂਕਿ ਤੁਸੀਂ ਵਾਅਦੇ ਕਰਕੇ ਆਏ ਸੀ ਕਿ ਅਸੀਂ ਪੰਜਾਬ ਦੇ ਪੁੱਤ ਪੰਜਾਬ 'ਚ ਰੱਖਾਂਗੇ। ਤੁਹਾਨੂੰ ਬਦਅਸੀਸ ਲੈ ਕੇ ਬਹਿ ਗਈ ਉਹ ਸਿੱਪੀ ਕੁੜੀ ਖਣੀ, ਜਿਹੜੀ ਟੈਂਕੀ ਤੇ ਭੈਣ ਬਣਾਈ ਸੀ।
ਤੇ ਬਾਅਦ ਦੇ ਵਿੱਚ ਉਹਨਾਂ ਨੂੰ ਤੁਸੀਂ ਚੁਕਾਉਂਦੇ ਰਹੇ ਆ ਪੁਲਿਸ ਕੋਲੋਂ। ਤੁਹਾਨੂੰ ਬਦਅਸੀਸ ਉਹਦੀ ਲੱਗ ਗਈ ਆ। ਤੁਹਾਨੂੰ ਉਹਨਾਂ ਦੀ ਬਦਅਸੀਸ ਲੱਗੀ ਜਿਹੜੇ ਪੰਜਾਬ 'ਚ ਨੌਜਵਾਨ ਕਟਵਾਏ ਆ। ਤੁਹਾਨੂੰ ਬਦਅਸੀਸ ਉਹਨਾਂ ਦੇ ਪਰਿਵਾਰਾਂ ਦੀ ਲੱਗੀ ਜਿਹੜੇ ਜੇਲ੍ਹਾਂ 'ਚ ਚੁਕਾਏ ਆ। ਤੁਹਾਨੂੰ ਬਦਅਸੀਸ ਉਹਨਾਂ ਦੀ ਲੱਗੀ ਜਿਨ੍ਹਾਂ ਨਾਲ ਧੱਕੇ ਕਰਾਏ ਆ। ਤੇ ਆਹ ਕੱਲ੍ਹ ਪਰਸੋਂ ਦੀ ਬਦਅਸੀਸ ਲੱਗੀ ਤੁਹਾਨੂੰ ਚੰਦ ਭਾਨ ਪਿੰਡ ਆ ਜਿਹੜਾ, ਚੰਦ ਭਾਨ ਫਰੀਦਕੋਟ ਦਾ ਪਿੰਡ, ਉੱਥੋਂ ਦੇ ਮਜ਼ਦੂਰਾਂ ਦੀ ਲੱਗੀ ਆ, ਜਿਹੜਾ ਤੁਹਾਡਾ ਐਮਐਲਏ ਜੈਤੋ ਵਾਲਾ ਧੱਕਾ ਕਰਦਾ ਸੀ ਉਹਨਾਂ ਨਾਲ। ਇੱਕ ਤੁਹਾਨੂੰ ਬਦਅਸੀਸ ਉਹਦੀ ਲੱਗੀ ਆ ਜਿਹੜੇ ਇੱਕ ਮੁੰਡੇ ਦੀਆਂ ਇੰਟਰਵਿਊ ਆ ਰਹੀਆਂ ਕਿ ਮੇਰੇ ਚੱਡੇ ਪੜਵਾਏ ਆ ਸੀਆਈਏ ਸਟਾਫ ਤੋਂ, ਨੰਗੇ ਨੂੰ ਮੈਨੂੰ ਵੀਡੀਓ ਬਣਾਈਆਂ। ਤੇ ਅੱਜ ਕੱਲ੍ਹ ਉਹੀ ਮੁੱਖ ਮੰਤਰੀ ਦਾ ਚਾਅ ਬਣਿਆ ਪਿਆ, ਉਹੀ ਇਹਨਾਂ ਦੇ ਐਮਐਲਏਆਂ ਦਾ। ਇਹ ਬਦਅਸੀਸਾਂ ਲੈ ਕੇ ਬੈਠੀਆਂ। ਤੁਸੀਂ ਕਦੇ ਹਾਰਨਾ ਨਹੀਂ ਸੀ, ਕਦੇ ਤੁਹਾਡੀ ਸਰਕਾਰ ਹਾਰਨ ਵਾਲੀ ਚੀਜ਼ ਨਹੀਂ ਸੀਗੀ। ਇਹ ਹਰੀ ਕਿਉਂ ਆ? ਗਾਜਰ ਪੈਟੀ ਖਾਣੀ ਕੇਜਰੀਵਾਲ ਸਾਹਿਬ, ਮਾਨ ਸਾਹਿਬ, ਤੁਸੀਂ ਫਿਰ ਖਾ ਸਕਦੇ ਜੇਕਰ ਨੀਂਦ ਦੀ ਗੋਲੀ ਹੁੰਦੀ ਹੈ। ਜਿਵੇਂ ਤੁਸੀਂ ਸਿਹਤ ਡਿਪਾਰਟਮੈਂਟ ਦੀ ਗੱਲ ਲੈ ਕੇ ਆਏ ਸੀ, ਮਜ਼ਦੂਰ ਵਰਗ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ, ਜਿਹੜਾ ਗਰੀਬ ਤਬਕਾ ਉਹ ਬਿਨਾਂ ਇਲਾਜ ਤੋਂ ਮਰਦਾ ਫਿਰਦਾ, ਇਲਾਜ ਨੂੰ ਉਹਦੇ ਕੋਲ ਪੈਸੇ ਨਹੀਂ ਹੁੰਦੇ। ਜਿਹੜਾ ਤੁਸੀਂ ਆ 100-150 ਕਰੋੜ ਰੁਪਈਆ ਮੁਹੱਲਾ ਕਲੀਨਿਕਾਂ ਤੇ ਲਾਇਆ ਸੀ ਤੇ ਬਾਅਦ ਦੇ ਵਿੱਚ ਤੁਸੀਂ ਗੁੰਮਸ਼ੁਦਾ ਹੋ ਗਏ ਉੱਥੋਂ। ਅਗਲੇ ਕਹਿੰਦੇ ਆਯੁਸ਼ਮਾਨ ਬਣਾਓ ਇਹਨੂੰ। ਤਾਂ ਤੁਸੀਂ ਕੀ ਕੀਤਾ? ਉਹੀ 100-150 ਕਰੋੜ ਰੁਪਈਆ ਸਰਕਾਰੀ ਹਸਪੀਟਲਾਂ ਦੇ ਵਿੱਚ ਡਾਕਟਰ ਤੇ ਮਸ਼ੀਨਾਂ ਪੂਰੀਆਂ ਕਰਾ ਦਿੰਦੇ ਤੇ ਪੰਜਾਬ ਦੇ ਲੋਕਾਂ ਨੇ ਤੁਹਾਡਾ ਪ੍ਰਚਾਰ ਕਰਨਾ ਸੀ। ਤੁਸੀਂ ਆਏ ਸੀ ਸਿੱਖਿਆ ਲੈ ਕੇ ਤੇ ਭਗਵੰਤ ਮਾਨ ਦਾ ਕੰਮ ਕੀ ਸੀ? ਐ ਟੇਢਾ ਹੋ ਕੇ,
ਵੇਖੋ ਜੀ, ਡੀਐਸਪੀ ਦੇ ਬੱਚੇ, ਡੀਸੀ ਦੇ ਬੱਚੇ ਬਰੋਬਰ ਪੜ੍ਹਦੇ ਉੱਥੇ ਮਜ਼ਦੂਰਾਂ ਦੇ ਬੱਚਿਆਂ ਨਾਲ।
ਤੇ ਉਹੀ ਹਾਲ ਪੰਜਾਬ ਦੇ ਲੋਕਾਂ ਨੇ ਵੇਖਿਆ, ਕਿਤੇ ਸੱਚੀ ਇਹੋ ਜਿਹਾ ਹੋਊਗਾ ਦਿੱਲੀ ਦੇ ਵਿੱਚ। ਤਾਂ ਤੁਸੀਂ ਸਕੂਲਾਂ ਦਾ ਜੇਕਰ ਸਿਸਟਮ ਚੰਗਾ ਕਰ ਦਿੰਦੇ। ਤੰਦਰਾ ਝਾੜੂ ਵੀ ਪਿਆ, ਝਾੜੂ ਤਾਂ ਵਿਖਾਈਏ। ਖਾ ਲਾ, ਖਾ ਲਾ, ਖਾ ਲਓ, ਖਾ ਲਓ ਮਹਾਰਾਜ, ਖਾ ਲਓ, ਖਾ ਲਓ। ਓ ਖਾ ਲਓ, ਕੋਈ ਨਹੀਂ, ਹਾਰ ਜਿੱਤ ਹੁੰਦੀ ਰਹਿੰਦੀ ਹੈ, ਖਾ ਲਓ, ਖਾਓ। ਕੇਜਰੀਵਾਲ ਦੀਏ ਬੌਕਰੇ ਖਾ ਲਾ। ਵਾਅਦਿਆਂ ਤੋਂ ਮੁੱਕਰੀ, ਇਰਾਦਿਆਂ ਤੋਂ ਮੁੱਕਰੀ, ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ। ਪੰਜਾਬ ਦੇ ਲੋਕਾਂ ਦੀਆਂ ਨੀਂਦਰਾਂ ਉਡਾਉਣ ਵਾਲੀ ਇਹ ਨਹੀਂ, ਸਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ। ਖਾ ਲਓ, ਓ ਖਾ ਲਾ ਕੇਜਰੀਵਾਲ ਦੀਏ ਬੌਕਰੇ, ਮਿੱਠਾ ਖਾ ਲਾ, ਨੀਂਦ ਆ ਜੂਗੀ। ਪਲੂਸ ਤੇ ਪਾਉਣਗੇ, ਸੌਂ ਜਾਓ ਕੇਜਰੀਵਾਲ ਸਾਹਿਬ, ਸੌਂ ਜਾਓ, कोई बात नहीं, हार जीत तो होती रहती है। ਜੇਕਰ ਕੇਜਰੀਵਾਲ ਦੀਏ ਬੌਕਰੇ ਕਾਸ਼ ਕਿਤੇ ਤੁਸੀਂ ਵਾਕਈ ਸਰਕਾਰੀ ਸਕੂਲਾਂ ਦੇ ਵਿੱਚ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪਵਾ ਦਿੰਦੇ ਤਾਂ ਤੁਹਾਨੂੰ ਕੋਈ ਹਰਾਉਣ ਵਾਲਾ ਜੰਮਿਆ ਨਹੀਂ ਸੀ। ਕੇਜਰੀਵਾਲ ਦੇ ਬੋਕਰੇ, ਮਿੱਠਾ ਖਾ ਲਾ ਨੀ, ਨੀ ਮਿੱਠਾ ਖਾ ਲਾ ਨੀ, ਅੱਜ ਨੀਂਦਾਂ ਨਹੀਂ ਆਉਣੀਆਂ। ਜੇ ਰੁਜ਼ਗਾਰ ਦੀ ਗੱਲ ਕਰੀਏ, ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਪੈਸਾ ਲਾਉਂਦਾ, ਪੰਜਾਬ ਤੇ ਕਰਜ਼ੇ ਚੱਕ ਕੇ ਇਸ ਬੋਕਰ ਦੇ ਮਾਲਕ ਨੂੰ ਐਸ਼ ਪ੍ਰਸਤੀ ਨਾ ਕਰਾਉਂਦਾ। ਜਿਵੇਂ ਇਹਨੇ ਕਿਹਾ ਸੀ ਕਿ ਸਾਨੂੰ ਸਿਕਿਉਰਟੀਆਂ ਨਹੀਂ ਚਾਹੀਦੀਆਂ, ਬੰਗਲੇ ਨਹੀਂ ਚਾਹੀਦੇ, ਤੇ ਬੰਗਲਿਆਂ ਤੇ ਕਰੋੜਾਂ ਰੁਪਈਆ ਲਾਇਆ ਕੇਜਰੀਵਾਲ ਤੂੰ ਆਪਦਿਆਂ ਤੇ। ਤੇ ਮੈਂ ਫੇਰ ਤੋਂ ਕਹਿਣਾ ਕਿ ਤੁਸੀਂ ਗਰੀਬੀ ਨਹੀਂ ਚੱਕ ਸਕੇ, ਗਰੀਬੀ ਲਿਆਂਦੀ ਉਲਟਾ। ਤੇ ਜੇਕਰ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਰੁਜ਼ਗਾਰ ਦਿੱਤਾ ਹੁੰਦਾ, ਜੇਕਰ ਕੇਜਰੀਵਾਲ ਨੇ ਭਗਵੰਤ ਮਾਨ ਤੇ ਮੱਲ ਨਾ ਮਾਰੀ ਹੁੰਦੀ, ਤਾਂ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਗਰੀਬਾਂ ਦਾ ਸਾਥ ਦਿੱਤਾ ਹੁੰਦਾ। ਮਜ਼ਦੂਰਾਂ ਨੂੰ ਤੁਸੀਂ ਡਸਟਬਿਨ 'ਚ ਪਾਤਾ ਵੋਟਾਂ ਲੈ ਕੇ, ਕਿਸਾਨਾਂ ਨੂੰ ਮਗਰ ਲਾ ਕੇ ਉਹਨਾਂ ਨੂੰ ਚਿੰਗਮ ਤਰ੍ਹਾਂ ਚੱਬ ਕੇ ਸਿੱਟਤਾ, ਦੁਕਾਨਦਾਰਾਂ ਨੂੰ ਮਗਰ ਲਾ ਕੇ ਉਹਨਾਂ ਨੂੰ ਪਾਸੇ ਸਿੱਟਤਾ ਤੇ ਤਗੜੇ ਬਿਜ਼ਨਸਮੈਨਾਂ ਦੀਆਂ ਬੋਲੀਆਂ ਬੋਲਣ ਲੱਗ ਗਏ, ਤਾਂ ਤੁਹਾਡੇ ਹਾਲ ਆਹ ਨਹੀਂ ਹੋਣੇ ਸੀ। ਖਾ ਲਾ ਨੀ ਬੋਕਰੇ, ਖਾ ਲਾ, ਮਿੱਠਾ ਖਾ ਲਾ ਨੀ, ਇਹ ਗਾਜਰ ਪਾ ਦੁੱਧ ਤੇ ਗਾਜਰਾਂ ਦਾ ਖਾ ਲਾ। ਝਾੜੂ ਵਾਲਿਆਂ ਨੇ ਹੁਣ ਕਿੱਥੇ ਮਿੱਠਾ ਚੰਗਾ ਲੱਗਣਾ, ਇਹਨਾਂ ਨੂੰ ਤਾਂ ਮਹਾਰਾਜ ਕੌੜੀ ਘੁੱਟ ਪੀਣੀ ਪੈਣੀ ਹੈ, ਸਬਰ ਦੀ ਕੌੜੀ ਘੁੱਟ, ਕੋਈ ਗਲਤ ਨਾ ਗਿਣ ਜੇ। ਜੇਕਰ ਰੁਜ਼ਗਾਰ ਵਾਕਈ ਮਿਲਿਆ ਹੁੰਦਾ ਤੇ ਇਹ ਤਿੰਨ ਚੀਜ਼ਾਂ ਤੁਹਾਡੀਆਂ ਸੀ ਮੁੱਖ। ਤੁਸੀਂ ਕਰਤੀ ਬਿਜਲੀ ਫ੍ਰੀ, ਕਿੰਨਾ ਕੁ ਚਿਰ ਫ੍ਰੀ ਚੱਲੀ ਜਾਊਗੀ? ਇੱਕ ਅੱਜ ਇਹ ਵੀ ਉਦਾਹਰਨ ਦੇ ਦੇਵਾਂ ਯਾਰ ਤੁਹਾਨੂੰ। ਹੁਣ ਮਿੱਠਾ ਤਾਂ ਇਹਨਾਂ ਨੇ ਖਾਣਾ ਨਹੀਂ, ਚਲੋ ਚੱਲ ਕੋਈ ਨਹੀਂ, ਇੱਥੇ ਟੂਣਾ ਟੱਪਾ ਹੀ ਸਹੀ, ਅਗਲੇ ਨੇ ਕਹਿਣਾ ਟੂਣਾ ਖਾਈ ਜਾਈਂ ਭਾਈ, ਤੇਰਾ ਦਿਲ ਕਰਦਾ। ਆ ਜਾ। ਮੰਨ ਲਓ ਆਹ ਦਰਖਤ ਆ, ਅੱਜ ਆਹ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੇ ਦਰਖਤ ਖੜੇ ਆ, ਆਪਾਂ ਕਿਸੇ ਨੂੰ ਕਹਿ ਦਈਏ ਵੀ ਤੁਹਾਨੂੰ ਬਾਲਣ ਫ੍ਰੀ ਦੇਣਾ, ਤਾਂ ਬਾਲਣ ਆਪਣੇ ਕੋਲੇ ਆਹ, ਇਹ ਬਾਲਣ ਪੱਟ ਪੱਟ ਕੇ ਆਪਾਂ ਲੋਕਾਂ ਦੇ ਘਰਾਂ 'ਚ ਅੱਗ ਲਵਾਈ ਜਾਗੇ ਤਾਂ ਕਿੰਨੇ ਕੁ ਦਿਨ ਚੱਲੂਗੀ ਅੱਗ? ਬਹੁਤਾ ਚਿਰ ਨਹੀਂ ਚੱਲਣੀ, ਇੱਥੋਂ ਖਤਮ ਹੋ ਜਾਣਾ ਤੇ ਖਾਲੀ ਹੋ ਜਾਣਾ, ਇੱਥੋਂ ਦਰਖਤ ਨਹੀਂ ਰਹਿਣਾ ਕੋਈ। ਇਹਦੀ ਥਾਂ ਤੇ ਸਾਨੂੰ ਕੀ ਕਰਨਾ ਪਊਗਾ? ਦਰਖਤ ਲਾਉਣੇ ਵੀ ਪੈਣੇ ਆ, ਉਸੇ ਤਰ੍ਹਾਂ ਬਿਜਲੀ ਮਹਿਕਮਾ ਕਿੰਨਾ ਕੁ ਚਿਰ, ਮਤਲਬ ਕਿੰਨਾ ਕੁ ਚਿਰ ਫ੍ਰੀ ਚੀਜ਼ਾਂ ਦੇ ਕੇ ਬਚ ਸਕਦਾ? ਜੇਕਰ ਤੁਸੀਂ ਇਹੀ 500-700 ਰੁਪਈਆ ਹਰ ਘਰ ਨੂੰ ਬਿਜਲੀ ਬਿੱਲ ਲਾਓ, ਤਾਂ ਲੋਕ ਵੀ ਫ੍ਰੀ ਦੇ ਵਿੱਚ ਹਰ ਚੀਜ਼ ਖਾਣ ਨੂੰ ਤਿਆਰ ਆ। ਲੋਕ 25-2500 ਰੁਪਈਆ ਇਨਵਰਟਰਾਂ ਦੀ ਕਿਸ਼ਤ ਭਰੀ ਜਾਂਦੇ ਆ ਤੇ 500-700 ਰੁਪਈਆ ਬਿਜਲੀ ਬਿੱਲ ਨਹੀਂ ਭਰਦੇ, ਤਾਂ ਕਿ ਸਾਡੇ ਕੋਲ 24 ਘੰਟੇ ਬਿਜਲੀ ਰਵੇ। ਤੁਸੀਂ ਹਰ ਚੀਜ਼ ਫ੍ਰੀ ਕਰਨ ਦੀ ਕੋਸ਼ਿਸ਼ ਕੀਤੀ। ਜਿਹੜਾ ਕੋਈ ਵੈਨਜ਼ੂਏਲਾ ਦੇਸ਼ ਦਾ ਸੀਗਾ, ਪਤਾ ਨਹੀਂ ਰਾਸ਼ਟਰਪਤੀ ਕਿ ਮਿਨਿਸਟਰ, ਉਹ ਜਦੋਂ ਗਿਆ 14 ਚ, ਉਹਦੀ ਆਤਮਾ ਤੁਹਾਡੇ ਚ ਆ ਗਈ ਕਿਤੇ। ਕਦੇ 2-2 ਹਜ਼ਾਰ ਰੁਪਈਆ ਸਾਡੀਆਂ ਔਰਤਾਂ ਨੂੰ ਕਹਿਣਾ, ਸਾਡੀਆਂ ਭੈਣਾਂ ਮਾਵਾਂ ਨੂੰ, ਤੇ ਅੱਜ ਦੇ ਸਮੇਂ 'ਚ 1100 ਰੁਪਈਏ ਨਾਲ ਪੂਰੀ ਨਹੀਂ ਪੈਂਦੀ। ਜੇਕਰ ਪੂਰੀ ਪੈਂਦੀ ਆ ਤਾਂ ਝਾੜੂ ਵਾਲਾ ਅੱਜ ਜਿਵੇਂ ਕੇਜਰੀਵਾਲ ਆ, ਪੈਨਸ਼ਨ ਆਪਦੀ ਬੰਦ ਕਰਾਵੇ, 1000 ਰੁਪਈਆ ਲਵਾਵੇ ਕੱਲੀ ਆਪਦੇ ਘਰ ਵਾਲੀ ਦੀ। ਇਹ ਬਾਈ ਜੀ ਸਾਨੂੰ ਸਿਰਫ ਤੇ ਸਿਰਫ ਰੋਡੇ ਲੱਗੇ ਸੀ, ਤੇ ਹੁਣ ਇਹ ਨਹੀਂ ਪਤਾ ਕਿ ਉਹ ਕੇਜਰੀਵਾਲ ਦਿੱਲੀ ਘੱਟ ਰਵੇ ਤੇ ਪੰਜਾਬ ਦੇ ਵਿੱਚ ਆ ਕੇ ਨੋਟਾ ਟੌਂਕੀ ਜ਼ਿਆਦੇ ਕਰੇ। ਤੇ ਬਾਕੀ ਚਲੋ ਕੀ ਗੱਲ ਆ ਵੀ ਸਿਰ ਦਾ ਭਾਰ ਪੱਬਾਂ ਤੇ ਪੈਣਾ, ਬਾਅਦ ਦੇ ਵਿੱਚ ਆਪੇ ਭਗਵੰਤ ਮਾਨ ਵੇਖੀ ਜਾਊਗਾ। ਤਾਂ ਭਾਈ ਸਾਹਿਬ, ਤੁਹਾਡੀ ਸਰਕਾਰ ਹੰਕਾਰ ਨੇ ਹਰਾਈ ਆ, ਮਾਨ ਨੇ ਹਰਾਈ ਆ। ਔਰ ਮੈਂ ਕੇਜਰੀਵਾਲ ਸਾਹਿਬ ਨੂੰ ਕਹਿ ਦੇਵਾਂ ਕਿ ਭਾਵੇਂ ਤੁਸੀਂ ਹਾਰ ਗਏ, ਪਰ ਸਾਡੇ ਮੁੱਖ ਮੰਤਰੀ ਨੇ ਤਾਂ ਚਾਪਲੂਸੀ ਤੁਹਾਡੀ ਪੂਰੀ ਕੀਤੀ ਸੀ। ਇੱਥੋਂ ਪੰਜਾਬ ਨੂੰ ਛੱਡ ਕੇ ਤੁਹਾਡੇ ਕੋਲ ਫਿਰਦੇ ਰਹੇ, ਉਹਨੂੰ 13,000 ਪਿੰਡਾਂ ਦਾ ਭੋਰਾ ਫਿਕਰ ਨਹੀਂ ਪਿਆ। 3 ਕਰੋੜ ਲੋਕਾਂ ਦਾ ਸਿਰ ਕੁਚਲ ਕੇ ਲੰਘ ਕੇ ਗਿਆ, ਉੱਥੇ ਪ੍ਰਚਾਰ ਕਰਦਾ ਰਿਹਾ। ਤੇ ਫਿਰ 3 ਕਰੋੜ ਲੋਕਾਂ ਦੀ ਬਦਅਸੀਸ ਵੀ ਤਾਂ ਤਗੜੀ ਹੁੰਦੀ ਆ। ਅੱਜ ਹਾਰ ਕੇ ਬਹਿ ਗਏ ਨਾ। ਤੁਸੀਂ ਤਾਂ ਕਹਿੰਦੇ ਹੁੰਦੇ ਸੀ ਮੋਦੀ ਨੂੰ ਦੂਹਰਾ ਜਨਮ ਲੈਣਾ ਪਊਗਾ, ਮੈਨੂੰ ਲੱਗਦਾ ਹੁਣ ਦੂਹਰਾ ਜਨਮ ਜਿੱਤਣ ਵਾਸਤੇ ਤੁਹਾਨੂੰ ਲੈਣਾ ਪਊਗਾ। ਪਾਰਟੀ ਤਾਂ ਬਣੀ ਸੀ ਨੈਸ਼ਨਲ ਲੈਵਲ ਦੀ, ਪਰ ਅਫਸੋਸ ਗੱਲ ਇਹ ਆ ਕਿ 2 ਕੁ ਸਾਲਾਂ ਦੀ ਪਾਰਟੀ ਰਹਿ ਗਈ। ਇਹ ਵੀ ਬਸ ਜਿਵੇਂ ਉਹ ਨਹੀਂ ਲੱਭਣੇ ਗਵਾਚੇ ਲਾਲ, ਉਵੇਂ ਕੰਮ ਹੋ ਜਾਣਾ। ਪਾਰਟੀ ਦਾ ਚੋਣ ਨਿਸ਼ਾਨ ਹੀ ਯਾਦ ਰਹਿ ਜੂਗਾ ਲੋਕਾਂ ਨੂੰ, ਉਹ ਵੀ ਤਾਂ ਲੋਕਾਂ ਦੇ ਘਰਾਂ 'ਚ ਪਿਆ ਹੁੰਦਾ। ਤੇ ਮਿੱਠਾ ਤੁਹਾਨੂੰ ਅੱਜ ਕੱਲ੍ਹ ਚੰਗਾ ਨਹੀਂ ਲੱਗਣਾ। ਸੌਂ ਜਾਓ, ਅੱਜ ਕੱਲ੍ਹ ਤੁਹਾਨੂੰ ਪਲੂਸ ਕੇ ਪਾਉਣਗੇ ਤੁਹਾਡੇ ਪੀਏ। ਸੌਂ ਜਾਓ ਕੇਜਰੀਵਾਲ ਸਾਹਿਬ, ਸੌਂ ਜਾਓ। ਮਾਨ ਸਾਹਿਬ ਨੂੰ ਤਾਂ ਨੀਂਦ ਆ ਹੀ ਜਾਣੀ ਹੈ, ਚਲੋ ਕੋਈ ਗੱਲ ਨਹੀਂ, ਉਹ ਤਾਂ ਪਹਿਲੇ ਹੀ ਪੰਜਾਬ ਨੂੰ ਸਵਾਈ ਬੈਠਾ। ਤੇ ਜੇਕਰ ਭਾਈ ਕਿਸੇ ਨੂੰ ਮੇਰੀ ਝਾੜੂ ਵਾਲਿਆਂ ਨੂੰ ਗੱਲ ਗਲਤ ਲੱਗਦੀ ਆ, ਲੱਗੀ ਜਾਵੇ। ਸਾਡੇ ਦੇਸ਼ ਨੂੰ ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦਾ, ਫ੍ਰੀ ਦੀਆਂ ਸਹੂਲਤਾਂ ਨਹੀਂ ਚਾਹੀਦੀਆਂ।
ਸਾਡੀਆਂ ਧੀਆਂ ਭੈਣਾਂ ਨੂੰ ਸ਼ਗਨ ਸਕੀਮਾਂ ਨਹੀਂ ਚਾਹੀਦੀਆਂ, ਨੌਕਰੀਆਂ ਚਾਹੀਦੀਆਂ। ਤੁਸੀਂ ਕਦੇ ਆਟਾ, ਰਾਸ਼ਨ, ਦਾਲ ਦੇ ਖਿਲਾਫ ਹੁੰਦੇ ਸੀ, ਮਿਡ ਡੇ ਮੀਲ ਦੇ ਖਿਲਾਫ ਹੁੰਦੇ ਸੀ। ਸਾਡੇ ਜਿਹੜੇ ਕਹਿ ਲਓ ਗਰੀਬ ਲੋਕਾਂ ਨੂੰ ਗੱਲਾਂ ਬਾਤਾਂ ਕਰਾ ਰਹੇ ਆ ਤੁਸੀਂ। ਰੁਜ਼ਗਾਰ ਦਿਓ, ਘਰ ਘਰ ਨੌਕਰੀ ਦਿਓ, ਹਰ ਘਰ ਆਪਦੇ ਆਪ ਤੇ ਪਲੇ, ਨਾ ਕਿ ਕਿਸੇ ਸਰਕਾਰ ਤੇ। ਅੱਜ ਤੁਹਾਡੇ ਐਮਐਲਏ ਧੱਕੇਸ਼ਾਹੀਆਂ ਕਰਾਉਂਦੇ ਆ, ਹਰਨਾ ਤਾਂ ਤੁਸੀਂ ਪੰਜਾਬ ਚੋਂ ਵੀ ਆ। ਇੱਥੇ ਜਿਹੜੀਆਂ ਫਿਰਨੀਆਂ ਜਿਹੀਆਂ ਬਣੀ ਜਾਂਦੀਆਂ ਪਿੰਡਾਂ 'ਚ, ਤਾਂ ਜਿਹੜਾ ਅਮਿਤ ਕੰਪਨੀ ਜਿਹੜੀ ਹੈਗੀ ਆ ਕੋਈ, ਉਹਦੇ ਠੇਕੇਦਾਰ ਕੀ ਕਰੀ ਜਾਂਦੇ ਆ? ਕ੍ਰੈਸ਼ਰ 'ਚ ਮਿੱਟੀ ਪਾਈ ਜਾ ਰਹੀ ਆ ਟਿੱਬਿਆਂ ਤੋਂ ਪੱਟ ਪੱਟ ਕੇ, ਤੇ ਨਾ ਤਾਂ ਐਕਸ਼ਨ ਕਾਰਵਾਈ ਕਰਦਾ, ਉਹਦੇ ਧਿਆਨ 'ਚ ਲਿਆਂਦੀ ਆ। ਐਸਡੀਓ ਬਚਾਉਣ ਤੇ ਲੱਗਿਆ ਪਿਆ, ਜੇਈ ਬਚਾਉਣ ਤੇ ਲੱਗਿਆ ਪਿਆ, ਫਾਜ਼ਿਲਕਾ ਦਾ ਡੀਸੀ ਬੇਪਰਵਾਹ। ਇਹ ਸਿਰਫ ਕਹਿਣ ਦੀਆਂ ਗੱਲਾਂ, ਤੁਸੀਂ ਜੋ ਕਰ ਰਹੇ ਆ ਇਹ। ਨਾਲੇ ਤੁਸੀਂ ਖੁਦ ਕਹਿੰਦੇ ਹੁੰਦੇ ਸੀ ਨਸ਼ੇ ਤੇ ਵੋਟਾਂ ਨਹੀਂ ਲੈਣੀਆਂ, ਤੇ ਸ਼ਰਾਬਾਂ ਤੁਹਾਡੀਆਂ ਫੜੀਆਂ ਗਈਆਂ ਸੀ, ਸ਼ਰਾਬਾਂ ਤੁਹਾਡੀਆਂ ਫੜੀਆਂ ਗਈਆਂ ਸੀ। ਵੀਡੀਓ ਵਿਖਾਉਂਦੇ ਸੀ, ਪੰਜਾਬ ਦੀ ਦਾਰੂ ਦਿੱਲੀ ਪਈ ਸੀ ਕਹਿੰਦੇ। ਤਾਂ ਬਦਅਸੀਸ ਲੱਗੀ ਆ ਸੱਜਣੋ। ਜਦੋਂ ਨਾ ਮਾਰੇ ਮੁੱਕ ਮਾਰਦਾ, ਨਾ ਲੱਤ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ। ਤੁਹਾਡੀ ਮੱਤ ਮਾਰ ਕੇ ਰੱਖਤੀ ਹੁਣ। ਤੇ 2027 ਦੇ ਵਿੱਚ ਸੀਟਾਂ ਨਹੀਂ ਮਿਲਦੀਆਂ ਤੁਹਾਨੂੰ ਪੰਜਾਬ ਚੋਂ। ਧੋਖਾ ਕੀਤਾ। ਹਲੇ ਵੀ ਪੰਜਾਬ ਦੇ ਬਾਰੇ ਸੋਚੋ, ਫਿਰ ਕੀ ਪਤਾ ਪੰਜਾਬ ਤੁਹਾਡੇ ਬਾਰੇ ਸੋਚੇ। ਤੇ ਜੇਕਰ ਮੇਰੀ ਗੱਲ ਕਿਸੇ ਵੀਰ ਨੂੰ ਚੰਗੀ ਨਾ ਲੱਗੀ ਹੋਵੇ, ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਦੇ ਘਰ ਵੇਖੋ ਡਿੱਗੇ ਪਏ ਆ। ਤੁਸੀਂ ਤਾਂ ਜਿਹੜੇ ਕਦੇ ਹਰ, ਮੈਂ ਕਹਿੰਦਾ ਇੱਕ ਮੁੱਦਾ।